ਕੀ ਨਾਮ ਆਪਣਾ?
ਗੁਰਜੰਟ ਸਿੰਘ ਜੀ।
ਅੱਛਾ ਜੀ, ਬੱਚਾ ਆਪਣਾ ਕਦੋਂ ਤੋਂ ਹੋਇਆ ਸੀ ਗੁੰਮ?
ਕੱਲ ਹੋਇਆ ਜੀ 6:15 ਵਜੇ।
ਅੱਛਾ ਜੀ।
ਚੱਕ ਕੇ ਲੈ ਗਏ।
ਅੱਛਾ ਜੀ, ਤੇ ਪੁਲਿਸ ਪ੍ਰਸ਼ਾਸਨ ਦਾ ਕਿਵੇਂ ਸਹਿਯੋਗ ਰਿਹਾ ਤੁਹਾਨੂੰ ਜੀ?
ਪੁਲਿਸ ਪ੍ਰਸ਼ਾਸਨ ਦਾ ਜੀ ਬਹੁਤ ਸਹਿਯੋਗ ਰਿਹਾ। ਸਾਰਾ ਕੁਝ ਪੁਲਿਸ ਪ੍ਰਸ਼ਾਸਨ ਨੇ ਮਿਹਨਤ ਕੀਤੀ ਆ, ਉਹਦੇ ਸਹਿਯੋਗ ਨਾਲੇ ਹੋਇਆ। ਉਸ ਤੋਂ ਉਪਰੰਤ ਸਾਡੇ MLA ਸਾਹਿਬ ਗੱਜਣ ਮਾਜਰਾ ਸਾਹਿਬ ਜੀ ਨੇ ਬਹੁਤ ਨਿੱਜੀ ਦਿਲਚਸਪੀ ਨਾਲ ਇਨ ਟੱਚ ਰਹਿ ਕੇ ਪ੍ਰਸ਼ਾਸਨ ਨਾਲ ਸਾਰੀ ਪਲ ਪਲ ਦੀ ਫੀਡਬੈਕ ਲੈ ਕੇ ਮਤਲਬ ਪੂਰੀ ਮਿਹਨਤ ਨਾਲ ਜਿਹੜਾ ਸਾਡਾ ਬੱਚਾ ਸਾਨੂੰ ਦੇਤਾ ਸਹੀ ਸਲਾਮਤ, ਤੇ ਇਹ ਘਿਨਾਉਣਾ ਕੰਮ ਕਰਨ ਵਾਲਿਆਂ ਦਾ ਤੇ ਉਹਨਾਂ ਦਾ ਹਸਰ ਵੀ ਬਹੁਤ ਮਾੜਾ ਕੀਤਾ।
ਮੈਂ Punjab Police ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਮੇਰਾ ਬੱਚਾ ਮਿਲ ਗਿਆ। ਬਹੁਤ ਮਾੜੇ ਹਾਲਾਤ ਸੀ ਜੀ, ਸਾਨੂੰ ਪਤਾ ਅਸੀਂ ਨੇ ਰਾਤ ਕਿਵੇਂ ਕੱਢੀ ਆ ਉਹ ਰਾਤ। ਸਾਡੇ ਮੇਰੇ ਬੱਚੇ ਨੂੰ ਘਰੋਂ ਆ ਕੇ ਲੈ ਕੇ ਗਏ ਨੇ, ਸਾਈਕਲ ਹੀ ਚਲਾਉਂਦਾ ਸੀ, ਘਰੇ ਹੀ ਖੇਡਦਾ ਸੀ। ਮੈਂ ਬਹੁਤ ਭੱਜੀ ਮਗਰ, ਉਹਦੇ ਪਾਪਾ ਬਹੁਤ ਭੱਜੇ, ਪਰ ਉਹਨਾਂ ਨੇ ਸਾਨੂੰ ਕੋਈ ਰਾਹ ਨਹੀਂ ਦਿੱਤੀ ਹੈਗੀ। ਅਸੀਂ ਸਾਰੀ ਰਾਤ ਸਾਡਾ ਪੁਲਿਸ ਨੇ ਬਹੁਤ ਸਾਥ ਦਿੱਤਾ, ਸਾਰੀ ਰਾਤ ਅਸੀਂ ਨੇ ਐਂ ਕੱਢੀ, ਸਾਰਾ ਦਿਨ ਕੱਢਿਆ ਜੀ। ਹੁਣ ਸਾਨੂੰ ਬੱਚਾ ਮਿਲਿਆ। ਉਹਨਾਂ ਤੇ ਜੀ ਸਖਤ ਤੋਂ ਸਖਤ ਕਾਰਵਾਈ ਕਰੀ ਜਾਵੇ, ਜਿਹੜੀ ਸਾਡੇ ਨਾਲ ਅੱਜ ਹੋ ਗਈ, ਕੱਲ ਨੂੰ ਕਿਸੇ ਹੋਰ ਪੇਰੈਂਟਸ ਨਾਲ ਨਾ ਹੋਵੇ।
ਕੀ ਨਾਮ ਹੈ ਜੀ?
ਰਣਵੀਰ ਸਿੰਘ ਹੈ ਜੀ।
ਤੇ ਬੇਟੇ ਦਾ ਤੁਹਾਨੂੰ ਕਦੋਂ ਪਤਾ ਲੱਗਿਆ?
ਜਦੋਂ ਘਰੋਂ ਚੱਕਣ ਆਏ ਸੀ, ਜਦ ਹੀ ਪਤਾ ਲੱਗ ਗਿਆ ਸੀ 6:15 ਦਾ ਟਾਈਮ ਸੀ।
ਤੇ ਪ੍ਰਸ਼ਾਸਨ ਦਾ ਤੇ ਸਰਕਾਰ ਦਾ ਕਿਵੇਂ ਰੋਲ ਰਿਹਾ ਇਹਦੇ 'ਚ?
ਪ੍ਰਸ਼ਾਸਨ ਤੇ ਸਰਕਾਰ ਦਾ ਜੀ ਬਹੁਤ ਵਧੀਆ ਸਾਡਾ ਸਾਥ ਦਿੱਤਾ ਪੂਰਾ, ਤੇ ਬਹੁਤ ਜ਼ਿਆਦਾ ਸਾਡੀ ਮਦਦ ਕੀਤੀ, ਸਾਰੀ ਰਾਤ ਸਾਡੇ ਨਾਲ ਰਹੇ, ਪੂਰਾ ਸਾਥ ਦਿੱਤਾ ਜੀ ਸਾਡਾ।
ਹਾਂਜੀ DSP ਸਾਹਿਬ, ਕਿਵੇਂ ਕੀਤੀ ਇਹ ਕਾਰਵਾਈ ਸਾਰੀ ਨੂੰ ਕਿਵੇਂ?
ਇਹ ਜਿਹੜੀ ਕੱਲ ਮੰਦਭਾਗੀ ਘਟਨਾ ਵਾਪਰੀ ਸੀਗੀ 6 ਵਜੇ ਦੇ ਕਰੀਬ, ਸੂਚਨਾ ਮਿਲਦੇ ਸਾਰ ਨਾ SSP Khanna ਦੀ ਰਹਿਨੁਮਾਈ ਦੇ ਵਿੱਚ ਇਹ ਆਪਰੇਸ਼ਨ ਸ਼ੁਰੂ ਹੋਇਆ। ਅਲੱਗ-ਅਲੱਗ ਟੀਮਾਂ, CIA, SHO Malaud, ਮੈਂ DSP ਪਾਇਲ ਤੇ ਸਪੈਸ਼ਲ ਬ੍ਰਾਂਚ, ਟੈਕਨੀਕਲ ਸੈੱਲ, ਇਹ ਸਾਰਿਆਂ ਦੀ ਇੱਕ ਜਿਹੜੀ ਜ਼ਿਲ੍ਹੇ ਦੀ ਟੀਮ ਸੀਗੀ, ਇਹਨਾਂ ਨੇ ਆਪਰੇਸ਼ਨ ਸ਼ੁਰੂ ਕੀਤਾ ਤੇ ਅਸੀਂ ਕੈਮਰੇ ਖੰਗਾਲਣੇ ਸ਼ੁਰੂ ਕੀਤੇ ਤੇ ਕੈਮਰੇ ਖੰਗਾਲਦੇ ਖੰਗਾਲਦੇ ਅਸੀਂ ਇਹਨਾਂ ਦੀ ਲੋਕੇਸ਼ਨ ਜਿਹੜੀ ਉਹ ਟਰੇਸ ਕਰਦੇ ਰਹੇ ਤੇ ਨਾਲੇ ਇਹਨਾਂ ਦਾ ਜਿਹੜੇ ਵੀਡੀਓ ਫੁਟੇਜ ਸੀਗੀਆਂ ਉਹ ਸਾਨੂੰ ਰਾਤ 1:30 ਵਜੇ ਤੱਕ ਕਲੀਅਰ ਹੋ ਗਿਆ ਸੀਗਾ। ਉਸ ਤੋਂ ਬਾਅਦ ਫਿਰ ਅਸੀਂ ਜੁਆਇੰਟ ਆਪਰੇਸ਼ਨ ਪਟਿਆਲਾ, ਮਲੇਰਕੋਟਲਾ, ਖੰਨਾ, ਫਤਿਹਗੜ੍ਹ ਸਾਹਿਬ, ਇਹਨਾਂ ਜ਼ਿਲ੍ਹਿਆਂ ਦੇ ਨਾਲ ਅਸੀਂ ਇਹਨਾਂ ਨੂੰ ਆਪਣੀ ਲੋਕੇਸ਼ਨ ਉਹਨਾਂ ਦੀ ਸ਼ੇਅਰ ਕਰਦੇ ਰਹੇ, ਕਿਉਂਕਿ ਉਹਨਾਂ ਦੀ ਕਾਲ ਜਿਹੜੀ ਸੀ ਉਹਨਾਂ ਦੇ ਦਾਦਾ ਜੀ ਨੂੰ ਆਉਂਦੀ ਰਹੀ ਸੀ ਫਿਰੌਤੀ ਦੀ। 60 ਲੱਖ ਰੁਪਏ ਉਹਨਾਂ ਨੇ ਡਿਮਾਂਡ ਕੀਤੀ ਸੀ ਤੇ ਅਖੀਰ 'ਚ ਆ ਕੇ 30 ਲੱਖ ਤੇ ਖੜ੍ਹ ਗਏ ਸੀ। ਤੇ ਜਦੋਂ ਉਹਨਾਂ ਦੀ ਗੱਲ ਚੱਲਦੀ ਸੀਗੀ, ਉਹਦੀ ਅਸੀਂ ਲੋਕੇਸ਼ਨ ਸਾਰੇ ਡਿਸਟ੍ਰਿਕਾਂ ਨੂੰ ਸ਼ੇਅਰ ਕਰਦੇ ਰਹੇ ਤਾਂ ਕਿ ਇਹ ਬੱਚਾ ਜਿਹੜਾ ਸਹੀ ਸਲਾਮਤ ਘਰ ਆ ਸਕੇ। ਤੇ ਉਸ ਵਾਹਿਗੁਰੂ ਦੀ ਕਿਰਪਾ ਨਾਲ ਬੱਚਾ ਸਹੀ ਸਲਾਮਤ ਆ ਗਿਆ ਤੇ ਉੱਥੇ ਐਨਕਾਊਂਟਰ ਹੋਇਆ ਤੇ ਜਿਹਦੇ ਵਿੱਚ ਬੰਦੇ ਜ਼ਖਮੀ ਹੋਏ ਨੇ, ਸਾਡਾ ਮੁਲਾਜ਼ਮ ਵੀ ਜ਼ਖਮੀ ਹੋਇਆ ਇੱਕ, ਤੇ ਬੱਚਾ ਆਪਣਾ ਘਰੇ ਆ ਗਿਆ ਸਹੀ ਸਲਾਮਤ।
ਪਿੰਡ ਵਾਲੇ ਦੀ ਬੜੀ ਅੱਜ ਪਿੰਡ ਦੇ ਵਿੱਚ ਇਸ ਗੱਲ ਦੀ ਤਾਰੀਫ ਹੋ ਰਹੀ ਹੈ ਕਿ ਸਰਕਾਰ ਨੇ ਬੜਾ ਸਖਤ ਐਕਸ਼ਨ ਕੀਤਾ। ਸਖਤ ਐਕਸ਼ਨ ਕਰਕੇ ਜਿਹੜਾ ਕਿਡਨੈਪਰ ਸੀ ਉਹਨੂੰ ਢੇਰ ਵੀ ਕੀਤਾ ਤੇ ਐਨਕਾਊਂਟਰ ਕੀਤਾ ਤੇ ਦੂਜੇ ਪੁਲਿਸ ਪਾਰਟੀ ਦਾ ਵੀ ਉੱਥੇ ਨੁਕਸਾਨ ਹੋਇਆ ਥੋੜ੍ਹਾ ਜਿਹਾ, ਉਹਨਾਂ ਦੇ ਵੀ ਸੱਟਾਂ ਲੱਗੀਆਂ ਤੇ ਦੂਜਾ ਕਿਡਨੈਪਰ ਵੀ ਪੁਲਿਸ ਨੇ ਦਬੋਚਿਆ ਹੋਇਆ। ਇੱਦਾਂ ਦੇ ਜਿਹੜੇ ਗਲਤ ਕੰਮ ਕਰਨ ਵਾਲੇ ਗਲਤ ਅਨਸਰ ਨੇ, ਇਹ ਬੜਾ ਦੁੱਖ ਆ ਕਿ ਪਿੰਡ ਦਾ ਹੀ ਜਿਹੜੇ ਸੀਗੇ ਉਹਨਾਂ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਛੋਟੇ ਛੋਟੇ ਬੱਚੇ ਜਿਹੜੇ ਕਿ ਕਿਉਂਕਿ ਇਹ ਆੜ੍ਹਤੀਆਂ ਦਾ ਪਰਿਵਾਰ ਆ, ਇੱਥੇ ਇਹਨਾਂ ਦੀਆਂ ਲਗਾਤਾਰ ਤਿੰਨ ਚਾਰ ਕੋਠੀਆਂ ਨੇ, ਉਹਨਾਂ ਨੂੰ ਇਹ ਸੀਗਾ ਵੀ ਇਹਨੂੰ ਬੱਚੇ ਨੂੰ ਕਿਡਨੈਪ ਕਰਕੇ ਇਹਨਾਂ ਕੋਲੋਂ ਕੁਝ ਪੈਸੇ ਲਏ ਜਾਣ। ਕਿੰਨਾ ਮੈਂ ਸਮਝਦਾ ਕਿ ਦੁਨੀਆ ਦੇ ਵਿੱਚ ਲਾਲਚ ਜਿਹੜਾ ਵਾ ਉਹ ਵੱਧ ਗਿਆ ਤੇ ਬਹੁਤ ਲੋਕਾਂ ਦੇ ਵਿੱਚ ਜਿੱਥੇ ਪਹਿਲਾਂ ਕੁਝ ਘੰਟੇ ਪਹਿਲਾਂ ਜਿੱਥੇ ਲੋਕਾਂ ਦੇ ਮਨਾਂ ਦੇ ਵਿੱਚ ਗੁੱਸਾ ਸੀ, ਰੋਸ ਸੀ, ਅੱਜ ਹੁਣ ਲੋਕਾਂ ਦੇ ਚਿਹਰਿਆਂ ਦੇ ਉੱਤੇ ਖੁਸ਼ੀ ਦੇਖੀ ਜਾ ਸਕਦੀ ਹੈ। ਸਾਰੇ ਇਸ ਗੱਲੋਂ ਬੜੀ ਸੰਤੁਸ਼ਟ ਨੇ ਕਿ ਜੋ ਪੁਲਿਸ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ, ਜੋ ਇਹ ਉਹਨਾਂ ਨੇ ਬੱਚੇ ਨੂੰ ਉਹਨਾਂ ਦਾ ਹਵਾਲੇ ਕੀਤਾ ਪਰਿਵਾਰ ਦੇ, ਇਸ ਗੱਲ ਦੇ ਲਈ ਸਾਰੇ ਜਾਣੇ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦੇ ਨੇ। ਫਾਦਰ ਸਾਹਿਬ ਦੇ ਨਾਲ ਵੀ ਹੁਣੇ ਥੋੜ੍ਹੀ ਦੇਰ ਪਹਿਲਾਂ ਮਾਨ ਸਾਹਿਬ ਦੀ ਗੱਲ ਵੀ ਹੋਈ ਹੈ ਤੇ ਪਰਿਵਾਰ ਦੇ ਨਾਲ ਸਾਡਾ ਜਿਹੜੀ ਪੂਰੀ ਪਾਰਟੀ ਆ ਉਹ ਪਰਿਵਾਰ ਦੇ ਨਾਲ ਖੜ੍ਹੀ ਆ ਔਰ ਇੱਦਾਂ ਦੇ ਗਲਤ ਅਨਸਰਾਂ ਦੇ ਖਿਲਾਫ ਹਮੇਸ਼ਾ ਹੀ ਜਿਹੜਾ ਸਾਡਾ ਅਭਿਆਨ ਆ ਉਹ ਸਖਤ ਰਹੂਗਾ ਤੇ ਅਸੀਂ ਚੇਤਾਵਨੀ ਦਿੰਦੇ ਹਾਂ ਕਿ ਇੱਦਾਂ ਦੇ ਜਿਹੜੇ ਕੰਮ ਕਰਨ ਵਾਲੇ ਗਲਤ ਅਨਸਰ ਨੇ ਉਹ ਜਾਂ ਤਾਂ ਇਹ ਕੰਮ ਛੱਡ ਦੇਣ ਜਾਂ ਪੰਜਾਬ ਛੱਡ ਦੇਣ। ਬਿਲਕੁਲ ਵੀ ਇੱਦਾਂ ਦੇ ਗਲਤ ਅਨਸਰਾਂ ਦੀ ਸਾਡੇ ਇਸ ਪੰਜਾਬ ਦੇ ਵਿੱਚ, ਰੰਗਲੇ ਪੰਜਾਬ ਦੇ ਵਿੱਚ ਬਿਲਕੁਲ ਵੀ ਜਗ੍ਹਾ ਨਹੀਂ।